ਹਨੀਮੂਨ ਤੇ ਲਿਜਾ ਕੇ ਆਪਣੇ ਪਤੀ ਨੂੰ ਮਾਰਨ ਵਾਲੀ ਇਸ ਕੁੜੀ ਦੇ ਬਾਰੇ ਹੁਣ ਇਹ ਖੁਲਾਸਾ ਹੋਇਆ ਹੈ ਕਿ ਕਿਸ ਤਰ੍ਹਾਂ ਦੇ ਨਾਲ ਉਹਨੇ ਆਪਣੇ ਘਰ ਗੱਲ ਕੀਤੀ ਸੀ ਕਿ ਉਹ ਰਾਜਾ ਰਘੁਵੰਸ਼ੀ ਦੇ ਨਾਲ ਨਹੀਂ, ਸਗੋਂ ਰਾਜ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹੈ, ਪਰ ਕੁੜੀ ਦੇ ਮਾਪਿਓ ਨੇ ਉਸ ਸਮੇਂ ਇਸ ਰਿਸ਼ਤੇ ਨੂੰ ਸਵੀਕਾਰ ਨਹੀਂ ਕੀਤਾ ਸੀ ਅਤੇ ਆਪਣੀ ਮਰਜ਼ੀ ਦੇ ਨਾਲ ਰਾਜਾ ਰਘੁਵੰਸ਼ੀ ਦੇ ਨਾਲ ਸੋਨਮ ਦਾ ਵਿਆਹ ਕਰ ਦਿੱਤਾ ਸੀ। ਇਸ ਵਿਆਹ ਦਾ ਇਹ ਨਤੀਜਾ ਨਿਕਲਿਆ ਕਿ ਕੁੜੀ ਅੱਜ ਜੇਲ੍ਹ ਦੇ ਵਿੱਚ ਜਾਊਗੀ, ਕਿਉਂਕਿ ਉਸਨੇ ਇੱਕ ਇਹੋ ਜਿਹਾ ਮਰਡਰ ਪਲਾਨ ਕੀਤਾ ਜਿਸ ਦੇ ਵਿੱਚ ਆਪਣੇ ਵਿਆਹ ਅਤੇ ਹਨੀਮੂਨ ਦੀ ਡੇਟ ਦੀ ਥਾਂ ਤੇ ਇੱਕ ਮਰਡਰ ਡੇਟ ਅਤੇ ਮਰਡਰ ਲੋਕੇਸ਼ਨ ਪਹਿਲਾਂ ਹੀ ਫਿਕਸ ਕਰ ਲਈ ਸੀ, ਤਾਂ ਕਿ ਆਪਣੇ ਪਤੀ ਨੂੰ ਮਾਰ ਕੇ ਉਹ ਇਸ ਲਵਰ ਮੁੰਡੇ ਦੇ ਨਾਲ ਰਹਿ ਸਕੇ। ਸੋਨਮ ਦੇ ਬਾਰੇ ਕਈ ਤਰ੍ਹਾਂ ਦੇ ਡਰਾ ਦੇਣ ਵਾਲੇ ਖੁਲਾਸੇ ਹੋਏ ਨੇ। ਰਾਜਾ ਦੇ ਕਤਲ ਤੋਂ ਬਾਅਦ ਰਾਜ ਘਟਨਾਵਾਂ ਤੇ ਜਾਂਦਾ ਨਜ਼ਰ ਰੱਖਦਾ ਹੈ। ਦੇਵੀ ਸਿੰਘ ਦੇ ਗੁਆਂਢੀ ਲਕਸ਼ਮਣ ਠਾਕੁਰ ਨੇ ਹੁਣ ਕਿਹਾ ਹੈ ਕਿ ਰਾਜ ਉਹਨਾਂ ਦੇ ਘਰ ਆਂਦਾ ਜਾਂਦਾ ਸੀ ਅਤੇ ਜਦੋਂ ਰਾਜਾ ਦੀ ਮ੍ਰਿਤਕ ਦੇਹ ਇੰਦੌਰ ਪਹੁੰਚੀ ਤਾਂ ਰਾਜ ਵੀ ਉਹਨਾਂ ਦੇ ਘਰ ਪਹੁੰਚਿਆ ਸੀ। ਉਸ ਲਾੜੇ ਦੇ ਘਰ ਇਸ ਕੁੜੀ ਦਾ ਪ੍ਰੇਮੀ ਗਿਆ ਸੀ ਅਤੇ ਉਹਨਾਂ ਦੇ ਪਿਓ ਨੂੰ ਸਹਾਰਾ ਤੱਕ ਦਿੰਦਾ ਨਜ਼ਰ ਆਇਆ ਸੀ। ਰਾਜ ਸੋਨਮ ਦੇ ਨਾਲ ਰਹਿੰਦਾ ਹੁੰਦਾ ਸੀ। ਰਾਜ ਆਖਰੀ ਯਾਤਰਾ ਦੌਰਾਨ ਪਰਿਵਾਰ ਦੇ ਬਿਆਨਾਂ ਤੇ ਨਜ਼ਰ ਰੱਖ ਰਿਹਾ ਸੀ ਕਿ ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਕੁੜੀ ਦੇ ਉੱਪਰ ਨਾ ਹੋਵੇ। ਉਹ ਸੋਨਮ ਦੇ ਪਿਤਾ ਦੇਵੀ ਸਿੰਘ ਦਾ ਸਮਰਥਨ ਕਰਦਾ ਹੋਇਆ ਵੀ ਦਿਖਾਈ ਦਿੱਤਾ ਸੀ। ਪੁਲਿਸ ਨੇ ਫੋਨ ਕਰਕੇ ਜਦੋਂ ਸੋਨਮ ਤੋਂ ਸਾਰੀ ਗੱਲਬਾਤ ਜਾਣਨੀ ਚਾਹੀ ਸੀ ਕਿ ਆਖਿਰਕਾਰ ਹੋਇਆ ਕੀ ਸੀ, ਤਾਂ ਉਸ ਕੁੜੀ ਨੇ ਫੋਨ ਦੇ ਉੱਪਰ ਇਸ ਗੱਲ ਨੂੰ ਕਬੂਲ ਕਰ ਲਿਆ ਕਿ ਉਸ ਦੀ ਸ਼ਮੂਲੀਅਤ ਆਪਣੇ ਪਤੀ ਨੂੰ ਮਾਰਨ ਦੇ ਵਿੱਚ ਸੀ। ਪੁਲਿਸ ਨੇ ਫੋਨ ਕਰਕੇ ਦੱਸਿਆ ਕਿ ਸੋਨਮ ਕਾਸ਼ੀ ਢਾਬੇ ਤੇ ਮਿਲੀ ਹੈ, ਬਿਆਨ ਦੇਣ ਦੀ ਸਥਿਤੀ ਦੇ ਵਿੱਚ ਨਹੀਂ, ਪਰ ਜਦੋਂ ਪੁੱਛਗਿੱਛ ਕਰ ਰਹੇ ਅਧਿਕਾਰੀਆਂ ਨੇ ਉਸ ਨੂੰ ਵੀਡੀਓ ਕਾਲ ਕਰਨ ਅਤੇ ਸੋਨਮ ਦੇ ਨਾਲ ਗੱਲ ਕਰਨ ਦੇ ਲਈ ਰਾਜ ਨੂੰ ਕਿਹਾ ਤਾਂ ਸੋਨਮ ਦੇ ਹੋਸ਼ ਉੱਡ ਗਏ। ਉਹ ਆਪਣੇ ਆਪ ਨੂੰ ਇੱਕ ਪੀੜਤ ਅਤੇ ਬੇਸਹਾਰਾ ਵਜੋਂ ਦਰਸਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਜਿਵੇਂ ਹੀ ਕੈਮਰਾ ਪੁਲਿਸ ਵਾਲਿਆਂ ਦੇ ਵੱਲੋਂ ਰਾਜ ਦੇ ਵੱਲ ਮੋੜਿਆ ਜਾਂਦਾ ਹੈ ਤਾਂ ਸੋਨਮ ਉਸ ਵੱਲ ਦੇਖਦੀ ਹੀ ਰਹਿ ਜਾਂਦੀ ਹੈ। ਉਸ ਨੂੰ ਦੱਸਿਆ ਗਿਆ ਕਿ ਰਾਜ ਅਤੇ ਵਿਸ਼ਾਲ ਨੇ ਸਭ ਕੁਝ ਦੱਸ ਦਿੱਤਾ ਹੈ ਤਾਂ ਸੋਨਮ ਫੋਨ ਤੇ ਟੁੱਟ ਗਈ ਅਤੇ ਆਪਣੇ ਪਤੀ ਨੂੰ ਮਾਰਨ ਦੀ ਸਾਜ਼ਿਸ਼ ਦੇ ਵਿੱਚ ਸ਼ਮੂਲੀਅਤ ਦੀ ਗੱਲ ਸਵੀਕਾਰ ਕਰ ਲਈ। ਇਸ ਤੋਂ ਬਾਅਦ ਸ਼ਿਲਾਂਗ ਪੁਲਿਸ ਦੀ ਇੱਕ ਟੀਮ ਗਾਜ਼ੀਪੁਰ ਭੇਜੀ ਗਈ। ਗਾਜ਼ੀਪੁਰ ਪੁਲਿਸ ਨੂੰ ਦੱਸਿਆ ਗਿਆ ਕਿ ਸੋਨਮ ਪੀੜਤਾ ਨਹੀਂ, ਸਗੋਂ ਦੋਸ਼ੀ ਹੈ। ਤਾਂ ਇੱਕ ਟਰਾਂਸਪੋਰਟ ਕਾਰੋਬਾਰੀ ਦੇ ਨਾਲ ਇਹ ਵਿਆਹ ਕੀਤਾ ਸੀ। ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਰਿਸ਼ਤਾ ਜੋੜਿਆ ਜਾਂਦਾ ਹੈ ਸੋਨਮ ਅਤੇ ਰਾਜਾ ਦਾ। ਕੁੜੀ ਨਾ ਚਾਹੁੰਦੇ ਹੋਏ ਵੀ ਇਹ ਵਿਆਹ ਕਰ ਲੈਂਦੀ ਹੈ, ਕਿਉਂਕਿ ਉਸਦੇ ਪਰਿਵਾਰ ਨੇ ਇਸ ਵਿਆਹ ਦੇ ਲਈ ਕਿਹਾ ਸੀ।
ਸੋਨਮ ਖੁਦ ਪੜ੍ਹੀ ਲਿਖੀ ਹੈ, ਐਚ ਆਰ ਮੈਨੇਜਰ ਸੀ, ਪਲਾਈਵੁੱਡ ਦੀ ਦੁਕਾਨ ਹੈ ਇਹਨਾਂ ਦੇ ਪਰਿਵਾਰ ਦੀ ਤੇ ਉੱਥੇ ਦੀ ਸਾਰੀ ਦੇਖ ਰੇਖ ਇਹੀ ਕੁੜੀ ਕਰਦੀ ਹੁੰਦੀ ਸੀ। ਚੰਗੀ ਤਰ੍ਹਾਂ ਬਿਜ਼ਨਸ ਨੂੰ ਚਲਾਉਣਾ ਅਤੇ ਸੰਭਾਲਣਾ ਉਹ ਜਾਣਦੀ ਸੀ। ਇੰਦੌਰ ਦਾ ਰਹਿਣ ਵਾਲਾ ਰਾਜਾ, ਜਿਸ ਦੀ ਉਮਰ ਅਠਾਈ ਸਾਲ ਦੀ ਸੀ, ਅਮੀਰ ਘਰਾਣੇ ਦਾ ਉਹ ਮੁੰਡਾ ਸੀ। ਉਸ ਤੋਂ ਵੱਡੇ ਦੋ ਭਰਾ ਹੋਰ ਸੀ। ਬੜਾ ਹੀ ਵਧੀਆ ਪਰਿਵਾਰ ਸੀ ਅਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਰਾਜਾ ਸਾਡਾ ਸਭ ਤੋਂ ਹੋਣਹਾਰ ਅਤੇ ਹੁਸ਼ਿਆਰ ਪੁੱਤ ਹੈ ਅਤੇ ਲਾਡਲਾ ਵੀ ਹੈ। ਉਸ ਦੇ ਵਿਆਹ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡੀ ਗਈ। ਗਿਆਰਾਂ ਮਈ ਦੋ ਹਜ਼ਾਰ ਪੱਚੀ ਨੂੰ ਇਹ ਵਿਆਹ ਕੀਤਾ ਗਿਆ ਸੀ, ਪਰ ਵਿਆਹ ਤੋਂ ਬਾਅਦ ਜਦੋਂ ਇਹ ਜੋੜਾ ਹਨੀਮੂਨ ਦੇ ਲਈ ਮੇਘਾਲਿਆ ਜਾਂਦਾ ਹੈ ਤਾਂ ਉੱਥੇ ਜਾ ਕੇ ਇਹ ਗਾਇਬ ਹੋ ਜਾਂਦਾ ਹੈ। ਹੁਣ ਇਹ ਲੋਕੇਸ਼ਨ ਇਸੇ ਲਾੜੀ ਦੇ ਵੱਲੋਂ ਚੁਣੀ ਗਈ ਸੀ। ਇਸ ਦੇ ਪਿੱਛੇ ਦਾ ਵੀ ਇੱਕ ਵੱਡਾ ਕਾਰਨ ਹੈ। ਇਹ ਕੁੜੀ ਚੰਗੀ ਤਰ੍ਹਾਂ ਜਾਣਦੀ ਸੀ ਕਿ ਜਿਸ ਥਾਂ ਤੇ ਉਹ ਲੈ ਕੇ ਜਾ ਰਹੀ ਹੈ ਆਪਣੇ ਪਤੀ ਨੂੰ, ਉੱਥੇ ਅਕਸਰ ਹੀ ਕਪਲਸ ਗਾਇਬ ਹੋ ਜਾਂਦੇ ਨੇ। ਇਹ ਖਬਰਾਂ ਹਮੇਸ਼ਾ ਆਉਂਦੀਆਂ ਸੀ। ਇਸੇ ਗੱਲ ਦਾ ਫਾਇਦਾ ਚੱਕਦੇ ਹੋਏ ਕੁੜੀ ਆਪਣੇ ਪਤੀ ਨੂੰ ਉਸ ਥਾਂ ਤੇ ਲੈ ਗਈ ਅਤੇ ਬਾਅਦ ਦੇ ਵਿੱਚ ਉਸਨੇ ਇਹ ਕਹਾਣੀ ਘੜੀ ਕਿ ਮੈਂ ਉੱਥੇ ਜਾ ਕੇ ਕਿਸ ਤਰ੍ਹਾਂ ਦੇ ਨਾਲ ਲਾਪਤਾ ਹੋਈ, ਮੈਨੂੰ ਬੇਹੋਸ਼ ਰੱਖਿਆ ਗਿਆ ਅਤੇ ਮੈਂ ਗਾਜ਼ੀਪੁਰ ਕਿਵੇਂ ਪਹੁੰਚੀ ਹਾਂ, ਇਸ ਦੇ ਬਾਰੇ ਮੈਨੂੰ ਕੁਝ ਵੀ ਪਤਾ ਨਹੀਂ। ਤਾਂ ਇੱਕ ਟਰਾਂਸਪੋਰਟ ਕਾਰੋਬਾਰੀ ਦਾ ਇਹ ਵਿਆਹ ਕੀਤਾ, ਅਰੇਂਜ ਮੈਰਿਜ ਕੀਤੀ ਗਈ ਸੀ, ਪਰ ਇੱਕ ਗਲਤ ਕੁੜੀ ਦੇ ਨਾਲ ਇਹ ਵਿਆਹ ਹੋ ਗਿਆ, ਇੱਕ ਸਾਊ ਅਤੇ ਚੰਗੇ ਮੁੰਡੇ ਦਾ। ਹਨੀਮੂਨ ਤੇ ਮੁੰਡਾ ਨਹੀਂ ਜਾਣਾ ਚਾਹੁੰਦਾ ਸੀ। ਉਹਨੂੰ ਇਹ ਸੀ ਕਿ ਹਲੇ ਪਰਿਵਾਰ ਦੇ ਨਾਲ ਸਮਾਂ ਬਿਤਾਇਆ ਜਾਵੇ, ਕੁਝ ਸਮੇਂ ਬਾਅਦ ਅਸੀਂ ਹਨੀਮੂਨ ਤੇ ਚੱਲਾਂਗੇ। ਪਰ ਕੁੜੀ ਆਪਣੇ ਪਤੀ ਨੂੰ ਮਾਰਨ ਦੇ ਵਿੱਚ ਦੇਰੀ ਨਹੀਂ ਕਰਨਾ ਚਾਹੁੰਦੀ ਸੀ। ਉਸ ਨੂੰ ਕਾਹਲੀ ਸੀ ਕਿ ਉਹ ਆਪਣੇ ਪ੍ਰੇਮੀ ਦੇ ਕੋਲ ਜਲਦੀ ਤੋਂ ਜਲਦੀ ਪਹੁੰਚ ਜਾਵੇ ਅਤੇ ਇਹ ਪ੍ਰੇਮੀ ਮੇਘਾਲਿਆ ਦੇ ਵਿੱਚ ਇਹਨਾਂ ਦੇ ਹਨੀਮੂਨ ਪਲੇਸ ਤੇ ਵੀ ਨਾਲ ਹੀ ਗਿਆ ਸੀ। ਪਤਨੀ ਨੇ ਟਿਕਟਾਂ ਬੁੱਕ ਕਰਵਾ ਲਈਆਂ। ਦੱਸ ਦਈਏ ਕਿ ਇਸ ਦੇ ਵਿੱਚ ਸਿਰਫ ਜਾਣ ਦੀ ਟਿਕਟ ਕਰਵਾਈ ਗਈ ਸੀ, ਰਿਟਰਨ ਟਿਕਟ ਦਾ ਕੋਈ ਜ਼ਿਕਰ ਨਹੀਂ ਮਿਲ ਰਿਹਾ। ਪੈਕਿੰਗ ਕੀਤੀ ਗਈ ਕੁੜੀ ਦੇ ਵੱਲੋਂ, ਸਾਰੇ ਅਰੇਂਜਮੈਂਟ ਕਰ ਲਏ ਗਏ ਅਤੇ ਫਿਰ ਹਨੀਮੂਨ ਤੇ ਇਹ ਜੋੜਾ ਨਿਕਲ ਜਾਂਦਾ ਹੈ। ਇਹ ਕੁੜੀ ਆਪਣੇ ਨਾਲ ਸੁਪਾਰੀ ਕਿਲਰਸ ਨੂੰ ਲੈ ਕੇ ਗਈ ਸੀ। ਮੇਘਾਲਿਆ ਦੇ ਵਿੱਚ ਖਾਸੀ ਸਮੁਦਾਇ ਦੇ ਨਾਲ ਸੰਬੰਧਿਤ ਹੈ ਇੱਕ ਇਲਾਕਾ, ਉਸ ਥਾਂ ਤੇ ਇਹ ਜੋੜਾ ਜਾਂਦਾ ਹੈ, ਕਿਉਂਕਿ ਇਹ ਥਾਂ ਇਸੇ ਕਰਕੇ ਮਸ਼ਹੂਰ ਹੈ ਕਿ ਇੱਥੇ ਕਈ ਵਾਰਦਾਤਾਂ ਹੋ ਚੁੱਕੀਆਂ ਨੇ ਅਤੇ ਕਪਲਸ ਗਾਇਬ ਹੋ ਜਾਂਦੇ ਨੇ, ਕਿਉਂਕਿ ਕੁੜੀਆਂ ਨੂੰ ਇੱਥੋਂ ਲਿਜਾ ਕੇ ਅੱਗੇ ਕਿਤੇ ਵੇਚ ਦਿੱਤਾ ਜਾਂਦਾ ਹੈ। ਇਹੋ ਜਿਹੇ ਗਿਰੋਹ ਦੇ ਇੱਥੇ ਸਰਗਰਮ ਰਹਿਣ ਦੀਆਂ ਖਬਰਾਂ ਨੇ। ਬਾਈ ਤਰੀਕ ਨੂੰ ਲਿਵਿੰਗ ਰੂਟ ਬ੍ਰਿਜ ਦੇਖਣ ਦੇ ਲਈ ਇਹ ਜੋੜਾ ਆਪਣੇ ਹੋਟਲ ਤੋਂ ਨਿਕਲਦਾ ਹੈ ਅਤੇ ਉੱਥੇ ਹੀ ਤਿੰਨ ਤੋਂ ਚਾਰ ਹੋਰ ਟੂਰਿਸਟ ਦੇ ਨਾਲ ਹਿੰਦੀ ਦੇ ਵਿੱਚ ਗੱਲਬਾਤ ਕਰਦਾ ਸੁਣਾਈ ਦਿੱਤਾ ਸੀ, ਜਿਵੇਂ ਕਿ ਗਾਈਡ ਦੇ ਵੱਲੋਂ ਪਹਿਲਾਂ ਹੀ ਦੱਸ ਦਿੱਤਾ ਗਿਆ ਸੀ। ਤੇਈ ਮਈ ਤੋਂ ਬਾਅਦ ਕੁਝ ਵੀ ਪਤਾ ਨਹੀਂ ਸੀ ਕਿ ਇਹ ਦੋਵੇਂ ਜਾਣੇ ਕਿੱਥੇ ਗਾਇਬ ਹੋ ਗਏ। ਪਰਿਵਾਰ ਦੇ ਵੱਲੋਂ ਕਦੇ ਮੁੱਖ ਮੰਤਰੀ ਦੇ ਅੱਗੇ ਗੁਹਾਰ ਲਗਾਈ ਗਈ, ਕਦੇ ਖੁਦ ਉਸ ਥਾਂ ਤੇ ਜਾ ਕੇ ਆਪਣੇ ਬੱਚਿਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਅਤੇ ਫਿਰ ਸਿੱਟ ਦੇ ਗਠਨ ਦੀ ਗੱਲ ਵੀ ਹੁੰਦੀ ਹੈ। ਪਰ ਦੋ ਜੂਨ ਨੂੰ ਜਦੋਂ ਇਸ ਲਾੜੇ ਦੀ ਮ੍ਰਿਤਕ ਦੇਹ ਮਿਲਦੀ ਹੈ ਤਾਂ ਪਰਿਵਾਰ ਬੁਰੀ ਤਰ੍ਹਾਂ ਟੁੱਟ ਜਾਂਦਾ ਹੈ।
ਪਰ ਉਸ ਸਮੇਂ ਤੱਕ ਵੀ ਹਰ ਕੋਈ ਇਹੀ ਅਰਦਾਸਾਂ ਕਰ ਰਿਹਾ ਸੀ ਕਿ ਚਲੋ ਮੁੰਡਾ ਨਾ ਸਹੀ, ਕੁੜੀ ਸਹੀ ਸਲਾਮਤ ਮਿਲ ਜਾਵੇ, ਲਾੜੀ ਠੀਕ ਹੋਵੇ। ਉਸਦੇ ਪਰਿਵਾਰ ਨੂੰ ਹੋਰ ਵੀ ਜ਼ਿਆਦਾ ਚਿੰਤਾ ਹੋਣੀ ਸ਼ੁਰੂ ਹੋ ਗਈ ਕਿ ਆਖਿਰਕਾਰ ਸਾਡੀ ਧੀ ਕਿੱਥੇ ਹੈ। ਜਦੋਂ ਜਵਾਈ ਦੇ ਨਾਲ ਇੰਨਾ ਕੁਝ ਹੋ ਗਿਆ ਤਾਂ ਸਾਡੀ ਧੀ ਦੇ ਨਾਲ ਪਤਾ ਨਹੀਂ ਕੀ ਕੁਝ ਹੋਇਆ ਹੋਣਾ। ਤਾਂ ਖੈਰ, ਸੋਨਮ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਹੁਣ ਜਦੋਂ ਸੋਨਮ ਇੱਕ ਢਾਬੇ ਤੇ ਮਿਲਦੀ ਹੈ, ਆਪਣੇ ਭਰਾ ਨੂੰ ਫੋਨ ਵੀ ਕਰਦੀ ਹੈ ਤੇ ਉਸ ਤੋਂ ਬਾਅਦ ਬੇਹੋਸ਼ ਹੋ ਜਾਂਦੀ ਹੈ। ਫਿਰ ਉਹ ਇੱਕ ਮਨਘੜਤ ਕਹਾਣੀ ਪੁਲਿਸ ਨੂੰ ਦੱਸ ਰਹੀ ਹੈ, ਜਿਸ ਦੇ ਵਿੱਚ ਉਹ ਕਹਿੰਦੀ ਹੈ ਕਿ ਮੈਂ ਮੇਘਾਲਿਆ ਤੋਂ ਪੌੜੀਆਂ ਉਤਰ ਰਹੇ ਸੀ ਜਦੋਂ ਅਸੀਂ, ਤਾਂ ਸਾਡੇ ਉੱਪਰ ਲੁਟੇਰਿਆਂ ਨੇ ਹਮਲਾ ਕੀਤਾ, ਮੇਰੇ ਪਤੀ ਨੇ ਉਹਨਾਂ ਦੇ ਨਾਲ ਲੜਨ ਦੀ ਕੋਸ਼ਿਸ਼ ਕੀਤੀ ਅਤੇ ਉਸ ਤੋਂ ਬਾਅਦ ਮੈਂ ਬੇਹੋਸ਼ ਹੋ ਗਈ, ਮੈਨੂੰ ਅਗਵਾ ਕਰ ਲਿਆ ਗਿਆ, ਮੈਨੂੰ ਇਸ ਦੇ ਬਾਰੇ ਕੁਝ ਵੀ ਪਤਾ ਨਹੀਂ ਅਤੇ ਮੈਂ ਕਈ ਦਿਨ ਬੇਹੋਸ਼ ਰਹੀ। ਮੈਂ ਗਾਜ਼ੀਆਬਾਦ ਕਿਵੇਂ ਪਹੁੰਚੀ ਮੈਨੂੰ ਨਹੀਂ ਪਤਾ, ਉਹ ਮੈਨੂੰ ਇੱਥੇ ਛੱਡ ਗਏ ਹੋਣਗੇ। ਇਸ ਕਹਾਣੀ ਤੇ ਕਿਸੇ ਨੂੰ ਵੀ ਕਦੇ ਵੀ ਯਕੀਨ ਹੋ ਹੀ ਨਹੀਂ ਸਕਦਾ ਸੀ ਕਿ ਇਹ ਸਾਰੀ ਘਟਨਾ ਇਸ ਤਰ੍ਹਾਂ ਹੋਈ ਹੋਵੇ। ਹੁਣ ਕੀ ਕਾਰਨ ਸੀ ਕਿ ਉਸ ਦੇ ਪਤੀ ਨੂੰ ਇੰਜ ਲੁਟੇਰਿਆਂ ਦੇ ਵੱਲੋਂ ਲੁੱਟਿਆ ਜਾਣਾ ਸੀ? ਹੁਣ ਇਹ ਕਹਾਣੀ ਵੀ ਪਹਿਲਾਂ ਤੋਂ ਹੀ ਇਸ ਪਤਨੀ ਦੇ ਵੱਲੋਂ ਘੜੀ ਜਾ ਚੁੱਕੀ ਸੀ, ਕਿਉਂਕਿ ਉਹ ਸਾਰੇ ਗਹਿਣੇ, ਜੋ ਕਿ ਦੋ ਤੋਂ ਤਿੰਨ ਲੱਖ ਰੁਪਏ ਦੀ ਇਕੱਲੀ ਚੈਨ ਹੀ ਸੀ, ਉਹ ਲਾੜੀ ਸੋਨਮ ਕਹਿੰਦੀ ਹੈ ਆਪਣੇ ਪਤੀ ਨੂੰ ਕਿ ਤੂੰ ਇਹ ਆਪਣੇ ਗਲ ਦੇ ਵਿੱਚ ਪਾ ਕੇ ਜਾਏਂਗਾ। ਹਾਲਾਂਕਿ ਮੁੰਡੇ ਦੇ ਪਰਿਵਾਰਕ ਮੈਂਬਰਾਂ ਨੇ ਮਨਾ ਕੀਤਾ ਸੀ ਕਿ ਕਿਤੇ ਵੀ ਘੁੰਮਣ ਜਾਓ ਟੂਰਿਸਟ ਪਲੇਸ ਤੇ ਤਾਂ ਸੋਨਾ ਵਗੈਰਾ ਨਹੀਂ ਪਾ ਕੇ ਜਾਣਾ ਚਾਹੀਦਾ, ਪਰ ਮੁੰਡੇ ਨੇ ਕਿਹਾ ਕਿ ਮੇਰੀ ਪਤਨੀ ਨੂੰ ਚੰਗਾ ਲੱਗ ਰਿਹਾ ਸੀ ਕਿ ਮੈਂ ਇਹ ਪਾ ਕੇ ਜਾਵਾਂ, ਮੈਂ ਇਸ ਕਰਕੇ ਪਾ ਕੇ ਆ ਗਿਆ। ਇਹ ਸਾਰੀਆਂ ਗੱਲਾਂ, ਇਹ ਸਾਰੀਆਂ ਛੋਟੇ-ਛੋਟੀਆਂ ਚੀਜ਼ਾਂ ਜਿਸ ਨੂੰ ਲੈ ਕੇ ਸੋਨਮ ਤੇ ਸ਼ੱਕ ਕੀਤਾ ਜਾ ਰਿਹਾ ਸੀ, ਇਹ ਉਦੋਂ ਸਾਹਮਣੇ ਆ ਗਿਆ ਜਦੋਂ ਇਸ ਦੇ ਵੱਲੋਂ ਆ ਕੇ ਇੱਕ ਝੂਠੀ ਕਹਾਣੀ ਘੜੀ ਜਾਂਦੀ ਹੈ ਅਤੇ ਫਿਰ ਇਸ ਦਾ ਪ੍ਰੇਮੀ, ਉਹ ਲਵਰ ਜਿਸ ਦੇ ਨਾਲ ਇਹ ਵਿਆਹ ਕਰਵਾਉਣਾ ਚਾਹੁੰਦੀ ਸੀ, ਉਸ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ। ਸੋਲਾਂ ਦਿਨ ਬਾਅਦ ਇਹ ਕੁੜੀ ਆਪ ਬਾਹਰ ਆ ਗਈ, ਕਿਉਂਕਿ ਇਸ ਦਾ ਪ੍ਰੇਮੀ ਰਾਜ ਕੁਸ਼ਵਾਹਾ ਪੁਲਿਸ ਦੇ ਵੱਲੋਂ ਫੜ ਲਿਆ ਗਿਆ ਸੀ ਅਤੇ ਜਦੋਂ ਪੁਲਿਸ ਨੇ ਵੀਡੀਓ ਕਾਲ ਤੇ ਇਸ ਕੁੜੀ ਨੂੰ ਰਾਜ ਦੀ ਫੋਟੋ ਦਿਖਾਈ, ਉਸ ਦੀ ਵੀਡੀਓ ਦਿਖਾਈ, ਫਿਰ ਇਹ ਕੁੜੀ ਮੰਨ ਗਈ। ਉਸ ਨੂੰ ਪਤਾ ਲੱਗ ਗਿਆ ਸੀ ਕਿ ਸਾਰਾ ਭੇਦ ਖੁੱਲ੍ਹ ਚੁੱਕਿਆ। ਉਸ ਨੇ ਮੰਨਿਆ ਕਿ ਉਹ ਇਸ ਪੂਰੇ ਮਾਮਲੇ ਦੇ ਵਿੱਚ ਸ਼ਮੂਲੀਅਤ ਰੱਖਦੀ ਹੈ ਆਪਣੇ ਪਤੀ ਨੂੰ ਮਾਰਨ ਦੇ ਵਿੱਚ। ਹੁਣ ਤੱਕ ਇਸ ਪੂਰੀ ਘਟਨਾ ਦੇ ਵਿੱਚ ਪੰਜ ਜਾਣੇ ਫੜੇ ਜਾ ਚੁੱਕੇ ਨੇ। ਇਸ ਦੇ ਵਿੱਚ ਇਸ ਕੁੜੀ ਦਾ ਲਵਰ ਵੀ ਸ਼ਾਮਿਲ ਹੈ ਅਤੇ ਇਹ ਸੋਨਮ ਖੁਦ ਵੀ। ਤਿੰਨ ਲੱਖ ਦੀ ਮੁੰਡੇ ਦੀ ਚੈਨ ਤੇ ਬਾਕੀ ਦਾ ਸਮਾਨ ਉਦੋਂ ਹੀ ਗਾਇਬ ਹੋ ਚੁੱਕਿਆ ਸੀ ਜਦੋਂ ਉਸ ਦੀ ਮ੍ਰਿਤਕ ਦੇਹ ਮਿਲਦੀ ਹੈ। ਪਰਿਵਾਰਕ ਮੈਂਬਰਾਂ ਨੇ ਉਦੋਂ ਵੀ ਇਹ ਸਾਰੀਆਂ ਗੱਲਾਂ ਸਾਹਮਣੇ ਰੱਖੀਆਂ ਸੀ। ਤਾਂ ਇੱਕ ਅਰੇਂਜ ਮੈਰਿਜ ਤੋਂ ਬਾਅਦ ਕਿਸ ਤਰ੍ਹਾਂ ਦੇ ਨਾਲ ਪਤਨੀ ਸੋਨਮ ਨੇ, ਪੱਚੀ ਸਾਲ ਦੀ ਇਸ ਕੁੜੀ ਨੇ ਆਪਣੇ ਵਿਆਹ ਦੀ ਹਨੀਮੂਨ ਦੀ ਪਲੈਨਿੰਗ ਕਰਨ ਦੀ ਬਜਾਏ ਆਪਣੇ ਪਤੀ ਦਾ ਮਰਡਰ ਪਲਾਨ ਕੀਤਾ। ਉਸ ਦੇ ਲਈ ਹੀ ਲੋਕੇਸ਼ਨਸ, ਡੇਟਸ ਅਤੇ ਸੁਪਾਰੀ ਕਿਲਰ ਲੱਭੇ। ਆਪਣੇ ਵਿਆਹ ਨੂੰ ਇੰਜੋਏ ਕਰਨ ਦੀ ਥਾਂ ਤੇ, ਆਪਣੇ ਰਿਸ਼ਤੇ ਨੂੰ ਨਿਭਾਉਣ ਦੀ ਥਾਂ ਤੇ ਇਸਨੇ ਉਹ ਹਰ ਪੁੱਠਾ ਕੰਮ ਕੀਤਾ ਜੋ ਕਿ ਇਸ ਨੂੰ ਕਦੇ ਵੀ ਨਹੀਂ ਕਰਨਾ ਚਾਹੀਦਾ ਸੀ। ਉਹਦੀਆਂ ਇਹ ਸਾਰੀਆਂ ਹਰਕਤਾਂ ਜਾਣਨ ਤੋਂ ਬਾਅਦ ਯਕੀਨਨ ਉਸ ਦਾ ਪਰਿਵਾਰ ਵੀ ਉਸ ਦੀ ਸ਼ਕਲ ਨਹੀਂ ਦੇਖਣਾ ਚਾਹੇਗਾ। ਪਰ ਫਿਲਹਾਲ ਪਰਿਵਾਰ ਸਬੂਤ ਮੰਗ ਰਿਹਾ ਹੈ ਕਿ ਸਾਨੂੰ ਇਸ ਪੂਰੀ ਘਟਨਾ ਦੇ ਵਿਚਾਲੇ ਹੋਰ ਸਬੂਤ ਸਾਹਮਣੇ ਲਿਆ ਕੇ ਰੱਖੋ ਅਤੇ ਅਸੀਂ ਆਪਣੀ ਧੀ ਦੇ ਮੂੰਹੋਂ ਸੁਣਨਾ ਚਾਹੁੰਦੇ ਹਾਂ ਕਿ ਆਖਿਰਕਾਰ ਇਹ ਸਾਰੀ ਘਟਨਾ ਹੋਈ ਕਿਵੇਂ ਸੀ। ਪਰ ਇਹ ਸਾਰੀਆਂ ਗੱਲਾਂ ਹੁਣ ਸਾਹਮਣੇ ਆ ਚੁੱਕੀਆਂ ਨੇ। ਧੀ ਚਾਹੇ ਸੱਚ ਬੋਲੇ ਜਾਂ ਫਿਰ ਨਾ, ਪੁਲਿਸ ਦੇ ਵੱਲੋਂ ਦੱਸਿਆ ਜਾ ਚੁੱਕਿਆ ਹੈ ਕਿ ਸਾਰੀ ਘਟਨਾ ਕਿਉਂ ਹੋਈ ਹੈ, ਇਸ ਦੇ ਪਿੱਛੇ ਦਾ ਕਾਰਨ ਕੀ ਸੀ ਅਤੇ ਕਿਵੇਂ ਇਹ ਪੂਰੀ ਸਾਜ਼ਿਸ਼ ਰਚੀ ਗਈ ਸੀ, ਜਿਸ ਦੇ ਵਿੱਚ ਇੱਕ ਮੁੰਡੇ ਦੀ ਜਾਨ ਲਈ ਗਈ ਸਿਰਫ ਇਸ ਕਰਕੇ ਕਿ ਉਸ ਮੁੰਡੇ ਨੇ, ਰਾਜਾ ਨੇ ਸੋਨਮ ਦੇ ਨਾਲ ਵਿਆਹ ਕਰਵਾ ਲਿਆ ਸੀ, ਉਹ ਇਸ ਦਾ ਪਤੀ ਬਣ ਗਿਆ ਸੀ। ਕਾਸ਼ ਇਹ ਵਿਆਹ ਹੁੰਦਾ ਹੀ ਨਾ, ਤਾਂ ਉਸ ਮੁੰਡੇ ਦੀ ਜਾਨ ਬਚ ਜਾਂਦੀ ਤੇ ਅੱਜ ਉਹ ਪਰਿਵਾਰ ਖੁਸ਼ ਹੁੰਦਾ ਜਿਨ੍ਹਾਂ ਦਾ ਲਾਡਲਾ ਤੇ ਘਰ ਦੇ ਵਿੱਚ ਸਭ ਤੋਂ ਛੋਟਾ ਪੁੱਤ ਇਸ ਤਰ੍ਹਾਂ ਬੇਰਹਿਮੀ ਦੇ ਨਾਲ ਹਨੀਮੂਨ ਤੇ ਲਿਜਾ ਕੇ ਪਤਨੀ ਦੇ ਵੱਲੋਂ ਮਾਰਿਆ ਗਿਆ।